ਫਿਲਮ ਕੀਤੀ ਹੋਈ ਆ ਤਾਂ ਸਾਡੀ ਬਣਦੀ ਸੀ, ਸਾਰਾ ਕੁਝ ਓਕੇ ਸੀ। ਪਰ ਅਮ, ਗਿੱਪੀ ਜੀ ਤੇ ਐਮੀ ਜੀ ਥੋੜੀ ਬਹੁਤੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ। ਇੱਕ ਵਾਰ ਮਤਲਬ ਇੱਕ ਦੂਜੇ ਨੂੰ ਪੈ ਵੀ ਗਏ ਸੀ, ਹੱਥ ਪੈਰ ਚਲਾਉਣ ਲੱਗ ਪਏ ਸੀ ਸਾਰਾ ਕੁਝ। ਡਾਇਰੈਕਟਰ ਆਇਆ ਡਾਇਰੈਕਟਰ ਆਇਆ ਉਹਨਾਂ ਨੇ ਅਲੱਗ ਕੀਤਾ। ਭਾਵੇਂ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆ ਤਾਂ ਨਿਮਰਤ ਹੋਸ਼ ਨਿਮਰਤ ਹੋਇਆ ਸੀ? ਹਾਂਜੀ। ਝੂਠ ਨਹੀਂ ਬੋਲਦੀ, ਉਹ ਤਾਂ ਬੋਲਦੀ ਵੀ ਘੱਟ ਆ। ਸੋ ਹੁਣ ਘੱਟ ਬੋਲੇ ਤਾਂ ਝੂਠ ਵੀ ਬੋਲੇ, ਆ ਤਾਂ ਨਹੀਂ ਹੋ ਸਕਦਾ ਨਾ ਬੰਦਾ। ਸੋ ਇਹ ਦੋਵੇਂ ਬਹੁਤ ਲੜੇ। ਮੈਨੂੰ ਪਤਾ ਕਲਿੱਪ ਆਹੀ ਚੱਲਣੀ ਹੈ, ਚਲਾਇਓ ਚਲਾਇਓ। ਗੋਲੀਆਂ ਤਾਂ ਨਹੀਂ ਚੱਲੀਆਂ ਨਾ? ਤੁਸੀਂ ਦੋਵੇਂ ਬੈਠੇ ਹੋ ਇੱਧਰ। ਗੋਲੀਆਂ ਨਹੀਂ ਚੱਲੀਆਂ ਜੀ, ਦੋਵੇਂ ਲੜੇ ਬਹੁਤ ਸੀ ਤੇ ਅ, ਆਹੀ ਹੁੰਦਾ ਸੀ ਕਿ ਕੋਈ ਪ੍ਰੈਂਕ ਕਰਤਾ ਆ ਲੜ ਪਿਆ, ਉਹਨੇ ਪ੍ਰੈਂਕ ਕਰਤਾ ਉਹ ਲੜ ਪਏ, ਹੈਨਾ? ਬਟ ਕੋਈ ਗੱਲ ਨਹੀਂ, ਮੈਂ ਕਹਿੰਦੀ ਹਾਂ ਵੱਡਾ ਪ੍ਰੋਡਕਸ਼ਨ ਆ, ਅ, ਕਾਫੀ ਸਾਰੇ ਪੈਸੇ ਇਹਨਾਂ ਦੀ ਲੜਾਈਆਂ ਸੁਲਝਾਉਣ 'ਚ ਲੱਗ ਗਏ, ਵਰਨਾ ਹੋਰ ਵੀ ਸਸਤੀ ਹੋ ਜਾਣੀ ਸੀ ਫਿਲਮ। ਬਟ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਫਿਲਮ 'ਚ ਤੁਹਾਨੂੰ ਯਾਰੀ ਦਿਖੂਗੀ, ਦੁਸ਼ਮਣੀ ਦਿਖੂਗੀ ਇਹਨਾਂ ਦੀ। ਅ, ਬਹੁਤ ਵਧੀਆ ਨੇ ਦੋਨੋਂ ਮੁੰਡੇ, ਅ, ਠੀਕ ਠੀਕ ਕਰ ਲੈਂਦੇ ਸਾਰਾ ਕੁਝ, ਗਾ ਵੀ ਠੀਕ ਲੈਂਦੇ ਨੇ ਦੋਨੇ। ਤਾਂ ਤੁਸੀਂ ਪਲੀਜ਼ ਬੈਸਟ ਵਿਸ਼ੇਸ ਦਿਓ ਦੋਵਾਂ ਨੂੰ, ਦੋਵੇਂ ਗਰੋ ਕਰਨ ਤੇ ਇੱਕ ਦੂਜੇ ਨਾਲ ਨਾ ਲੜਨ। ਅ, ਅਸੀਂ ਤਾਂ ਆਹੀ ਚਾਹਾਂਗੇ ਕਿ ਹੋਰ ਮਲਟੀ ਸਟਾਰਰ ਫਿਲਮਾਂ ਆਉਣ, ਜੇ ਸਾਡੇ ਹੀਰੋਜ਼ ਅਗਰੀ ਕਰਦੇ ਹੈ ਨਾ, ਕਿਉਂਕਿ ਹੀਰੋਜ਼ ਦਾ ਬਹੁਤ ਮਸਲਾ ਹੁੰਦਾ। ਤੁਸੀਂ ਦੇਖਿਆ ਹੋਣਾ ਕਿ ਫਿਲਮਾਂ 'ਚ ਆਮ ਤੌਰ ਤੇ ਦੋ ਕੁੜੀਆਂ, ਤਿੰਨ ਕੁੜੀਆਂ, ਚਾਰ ਕੁੜੀਆਂ ਹੁੰਦੀਆਂ। ਅਸੀਂ ਨਹੀਂ ਲੜਦੀਆਂ, ਮੁੰਡੇ ਬਹੁਤ ਲੜਦੇ ਆ। ਬਟ ਕੋਈ ਚੱਕਰ ਨਹੀਂ ਜੀ, ਸਰਬਾਲਾ ਜੀ ਆ ਰਹੀ ਹੈ ਅਠਾਰਾਂ ਜੁਲਾਈ ਨੂੰ।
ਸਰਗੁਣ ਵੀ ਪ੍ਰੋਡਿਊਸਰ ਹੈ। ਹੁਣ ਤੁਸੀਂ ਸਰਗੁਣ ਨੂੰ ਸਾਰੇ ਜਾਣੇ ਅੱਜ ਇਕੱਠੇ ਹੋਏ ਹੋ, ਤੁਸੀਂ ਇਹਨੂੰ ਕਹਿ ਦਿਓ ਵੀ ਸਾਨੂੰ ਦੋਨਾਂ ਨੂੰ ਸਾਈਨ ਕਰ ਲਿਆ, ਅਸੀਂ ਤੁਹਾਡੇ ਸਾਹਮਣੇ ਪ੍ਰੋਮਿਸ ਕਰਦੇ ਹਾਂ ਅਸੀਂ ਨਹੀਂ ਲੜਾਂਗੇ ਇਹਦੇ ਸੈੱਟ ਤੇ। ਸਾਨੂੰ ਹੁਣੇ ਸਾਈ ਹੁਣੇ ਦੇ ਪੈਸੇ ਤੇ ਕੰਮ ਨਿਬੇੜ, ਪੂਰਾ ਪੂਰਾ ਕਰਾਂਗੇ।
ਸਰਗੁਣ ਮੈਮ, ਤੁਸੀਂ ਆਪਣੀ ਸਿੰਗਿੰਗ ਦਾ ਇੰਨਾ ਕਹਿ ਰਹੇ ਹੋ, ਸਾਨੂੰ ਸਾਰਿਆਂ ਨੂੰ ਬਹੁਤ ਪਸੰਦ ਹੈ ਤੁਹਾਡੀ ਸਿੰਗਿੰਗ। ਇੱਕ ਗਾਣਾ ਸੁਣਾ ਦਿਓ
ਆਣ ਦਿਓ ਜੀ।
ਚਲੋ ਵੀ ਚਲੋ ਚਲੋ, ਉੱਠੋ ਉੱਠੋ।
ਮੂਵੀ ਦਾ ਕੋਈ ਨਿਮਰਤ ਮੈਮ ਨਾਲ।
ਉਹਨੇ ਕਹਿੰਦੇ ਉਹ ਤੋਂ ਗਾਣਾ ਸੁਣਨਾ, ਆਪਾਂ ਚੱਲੀਏ ਫਿਰ।
ਨਿਮਰਤ ਮੈਮ ਦਾ ਤੁਸੀਂ ਗਾ ਦਿਓ ਇੱਕ।
ਇੱਥੇ ਤਿੰਨ ਸਿੰਗਰ ਬੈਠੇ ਆ, ਹੋਰ ਕੋਈ ਨਹੀਂ ਚੀਜ਼ ਲੱਭੀ ਬੇਇੱਜ਼ਤੀ ਕਰਾਉਣ। ਨਹੀਂ ਨਹੀਂ, thank you ਜੀ। ਅੱਜ ਤਾਂ ਤੁਹਾਨੂੰ ਗੁੱਗੂ ਜੀ ਨੇ ਵੀ ਗਾਣਾ ਸੁਣਾਤਾ। ਤੇ ਐਂਡ ਮੇਰੀ ਸਾਰਿਆਂ ਤੋਂ ਰਿਕੁਐਸਟ ਹੈ ਕਿ ਕੋਈ ਵੀ ਰੀਲਾਂ 'ਚ ਗੁੱਗੂ ਬਾਜੀ ਦੇ ਨਾਲ ਉਹ ਹੈਲੋ ਕਿੱਟੀ ਵਾਲੇ ਉਹ ਨਹੀਂ ਲਾਊਗਾ ਤੇ ਪੂਕੀ ਵਾਲੇ ਸਾਈਨ ਨਹੀਂ ਬਣਾਊਗਾ। ਤੁਸੀਂ ਭਾਵੇਂ ਰੀਲਾਂ ਕੁਛ ਵੀ ਕੱਟੋ, ਆਹ ਨਹੀਂ ਕਰਨਾ ਕਿਸੇ ਨੇ ਵੀ।
ਉਹਨਾਂ ਨੂੰ ਪਤਾ ਵੀ ਨਹੀਂ ਹੈਗਾ।
Thank you ਜੀ।
ਦੱਸ ਤਾਂ ਦਿਓ ਕਿ ਆ ਸਾਈਨ ਹੈ ਆਹ ਵਾਲਾ।
ਭਾਜੀ ਐਂ ਕਰਨਾ ਹੈ, ਐ ਐ ਦੇਖਿਓ, ਐ ਇਹ ਐ ਕਰੋ ਤਾਂ ਸਹੀ।
ਪੂਕੀ ਏਦਾਂ ਹੁੰਦਾ ਪੂਕੀ।
ਇਹ ਇਹ ਤੁਸੀਂ ਉਹ ਮੈਡਮ ਨੂੰ ਕਰ ਦੇਣਾ ਵਾ। ਆ ਲਓ ਜੀ, this is ਇਹ ਇਹ ਤੁਹਾਡੇ ਲਈ ਹੈ ਜੀ।
ਏਦਾਂ ਬਸ ਕਰ ਦੋ। ਹਾਂ, ਠੀਕ ਹੈ, thank you.
ਇੱਕ ਉਹ ਉਹ ਆਪ- ਤੁਸੀਂ ਵੀ ਦੇਖਿਓ ਜੀ, ਆ ਤੁਹਾਡੇ ਲਈ ਵੀ ਹੈਗਾ ਜੀ। ਆ ਲਓ, ਆ ਇਧਰੋਂ ਆਇਆ, ਚੱਕੋ।
ਇੱਧਰ ਵੀ ਇੱਧਰ ਵੀ ਕੀਤਾ ਹੀ ਨਹੀਂ, ਇੱਧਰ ਕੀਤਾ ਹੀ ਨਹੀਂ।
ਹਾਂ, ਇੱਧਰ ਕਰੋ ਜੀ, ਇੱਧਰ ਕਹਿੰਦੇ ਉੱਧਰ ਕੀਤਾ ਨਹੀਂ ਤੁਸੀਂ।
ਇੱਧਰ ਮੈਂ
ਬਸ ਚਲੋ।
thank you. ਉਹ ਇੱਧਰ ਕਰਨਾ ਹੈ।